ਸਬਜ਼ੀਆਂ ਦੇ ਰੇਟ ਦੀ। ਹਾਲਾਤ ਅਜਿਹੇ ਬਣ ਗਏ ਨੇ ਮਾਨਸੂਨ ਦੇ ਸੀਜ਼ਨ ਦੇ ਵਿੱਚ ਕਿ ਸਬਜ਼ੀਆਂ ਆਮ ਜਨਤਾ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਲਗਾਤਾਰ ਸਬਜ਼ੀਆਂ ਦੇ ਭਾਅ ਦੇ ਵਿੱਚ, ਰੇਟ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਮਾਨਸੂਨ ਕਰਕੇ ਦਰਅਸਲ ਕੀਮਤਾਂ ਦੇ ਵਿੱਚ ਵਾਧਾ ਹੋਇਆ। 3-4 ਦਿਨ ਦੇ ਵਿੱਚ ਸਬਜ਼ੀਆਂ ਦੀ ਕੀਮਤ ਡਬਲ ਹੋ ਗਈ ਹੈ। 30 ਰੁਪਏ ਕਿਲੋ ਚੱਲ ਰਿਹਾ ਟਮਾਟਰ 60 ਰੁਪਏ ਕਿਲੋ ਵਿਕ ਰਿਹਾ ਹੈ। ਇਸ ਤੋਂ ਇਲਾਵਾ ਭਿੰਡੀ, ਅਰਬੀ, ਟਿੰਡੇ ਦਾ ਭਾਅ ਵੀ 100 ਰੁਪਏ ਦੇ ਕਰੀਬ ਪਹੁੰਚ ਚੁੱਕਾ ਹੈ। ਜੇਕਰ ਇੰਨਾ ਭਾਅ, ਇੰਨਾ ਰੇਟ ਹੋਵੇਗਾ ਤੇ ਤੁਸੀਂ ਸਮਝ ਸਕਦੇ ਹੋ ਕਿ ਰੂਟੀਨ ਦੇ ਵਿੱਚ ਜੇਕਰ ਕੋਈ ਸਬਜ਼ੀ ਬਣਾਉਣੀ ਚਾਹੇ ਤਾਂ ਉਸ ਦੇ ਨਾਲ ਤੁਹਾਡਾ ਬਜਟ, ਰਸੋਈ ਦਾ ਬਜਟ ਕਿੰਨਾ ਹਿਲ ਜਾਵੇਗਾ। ਇਹਨਾਂ ਕੀਮਤਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕਿਉਂਕਿ ਮਾਨਸੂਨ ਦਾ ਸੀਜ਼ਨ ਹੈ, ਲਗਾਤਾਰ ਪੰਜਾਬ ਦੇ ਵਿੱਚ, ਗੁਆਂਢੀ ਸੂਬਿਆਂ ਦੇ ਵਿੱਚ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ। ਪੰਜਾਬ ਤੋਂ ਸਬਜ਼ੀਆਂ ਆਉਂਦੀਆਂ ਨੇ, ਹੋਰਨਾਂ ਗੁਆਂਢੀ ਸੂਬਿਆਂ ਤੋਂ ਸਬਜ਼ੀਆਂ ਆਉਂਦੀਆਂ, ਤੇ ਜਦੋਂ ਮਾਨਸੂਨ ਦਾ ਸੀਜ਼ਨ ਹੁੰਦਾ ਹੈ ਜਾਂ ਹੜ੍ਹਾਂ ਵਰਗੀ ਸਥਿਤੀ ਕਿਤੇ ਬਣ ਜਾਂਦੀ ਹੈ, ਬਹੁਤ ਜ਼ਿਆਦਾ ਮੀਂਹ ਪੈਂਦਾ, ਤਾਂ ਉਸ ਦੇ ਨਾਲ ਢੋਆ ਢੁਆਈ ਦੇ ਵਿੱਚ ਇੱਕ ਵੱਡੀ ਦਿੱਕਤ ਆਉਂਦੀ ਹੈ। ਢੋਆ ਢੁਆਈ ਦਾ ਜੇਕਰ ਬੰਦੋਬਸਤ ਕੀਤਾ ਜਾਂਦਾ ਤਾਂ ਉਹ ਵੀ ਮਹਿੰਗਾ ਪੈਂਦਾ ਹੈ। ਤੇ ਇਹੀ ਵੱਡੀ ਵਜ੍ਹਾ ਜੋ ਕਿ ਅਜਿਹੇ ਮੌਸਮ ਦੇ ਵਿੱਚ ਬਣ ਜਾਂਦੀ ਹੈ ਕਿ ਫਿਰ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਨੇ। ਸਿੱਧੇ ਤੌਰ ਤੇ ਇਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਪੈਂਦਾ ਹੈ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਟਮਾਟਰ ਜਿਹੜਾ ਕਿ ਪਹਿਲਾਂ 20 ਰੁਪਏ ਕਿਲੋ, 30 ਰੁਪਏ ਕਿਲੋ ਵਿਕ ਰਿਹਾ ਸੀਗਾ, ਉਹ 60 ਰੁਪਏ ਕਿਲੋ ਤੇ ਪਹੁੰਚ ਚੁੱਕਾ ਹੈ, ਯਾਨੀ ਕਿ ਬਿਲਕੁਲ ਦੁੱਗਣਾ, ਡਬਲ ਰੇਟ ਹੋ ਚੁੱਕਾ ਹੈ। ਇਸ ਤੋਂ ਇਲਾਵਾ ਭਿੰਡੀ, ਅਰਬੀ, ਟਿੰਡੇ ਦੇ ਭਾਅ ਦੀ ਗੱਲ ਕੀਤੀ ਜਾਵੇ ਤਾਂ 100 ਰੁਪਏ ਦੇ ਕਰੀਬ ਭਿੰਡੀ, ਅਰਬੀ ਤੇ ਟਿੰਡੇ ਦੀ ਸਬਜ਼ੀ ਦਾ ਰੇਟ ਪਹੁੰਚ ਚੁੱਕਾ ਹੈ, ਤੇ ਜਿਸ ਦੇ ਨਾਲ ਆਮ ਜਨਤਾ, ਆਮ ਲੋਕ ਬੇਹਾਲ ਨੇ। ਤਾਂ ਮਾਨਸੂਨ ਦਾ ਸੀਜ਼ਨ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਜਗ੍ਹਾਵਾਂ ਤੇ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ, ਤੇ ਅਜਿਹੇ ਮੌਸਮ ਦੇ ਵਿੱਚ ਫਿਲਹਾਲ ਇਸ ਮਹਿੰਗਾਈ ਦੇ ਝਟਕੇ ਨੂੰ ਸਹਿਣ ਕਰਨਾ ਪਵੇਗਾ ਲੋਕਾਂ ਨੂੰ ਕਿ ਫਿਲਹਾਲ ਜੋ ਕਿਸੇ ਵੀ ਤਰੀਕੇ ਦੀ ਰਾਹਤ ਅਜੇ ਤਾਂ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਵੱਖ-ਵੱਖ ਸਬਜ਼ੀਆਂ ਦੇ ਰੇਟ ਜੇਕਰ 3-4 ਦਿਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਦੁੱਗਣਾ ਰੇਟ ਹੋ ਚੁੱਕਾ ਹੈ, ਦੁੱਗਣੀਆਂ ਕੀਮਤਾਂ ਹੋ ਚੁੱਕੀਆਂ ਨੇ, ਕਿਉਂਕਿ ਘਰਾਂ ਦੇ ਵਿੱਚੋਂ ਲੋਕ ਨਿਕਲਦੇ ਨੇ ਕਿ ਮੰਡੀ ਜਾਵਾਂਗੇ ਤਾਂ ਮੰਡੀ ਸ਼ਾਇਦ ਸਬਜ਼ੀ ਸਸਤੀ ਮਿਲ ਜਾਵੇ, ਪਰ ਹਰ ਪਾਸੇ ਉਹੀ ਰੇਟ ਕਰੀਬ ਕਰੀਬ ਜਿਹੜਾ ਕਿ ਨਜ਼ਰ ਆ ਰਿਹਾ। ਤਾਂ ਲੋਕੀ ਫਿਰ ਜਦੋਂ ਅਜਿਹਾ ਰੇਟ ਹੁੰਦਾ ਹੈ, ਭਾਅ ਹੁੰਦਾ, ਤੇ ਜਿੱਥੇ ਕਿ ਕਿਸੇ ਨੇ ਕੋਈ ਸਬਜ਼ੀ ਕਿਲੋ ਲੈਣੀ ਹੁੰਦੀ ਹੈ, 1.5 ਕਿਲੋ ਲੈਣੀ ਹੁੰਦੀ ਹੈ, ਫਿਰ ਉਹ ਅੱਧਾ ਕਿਲੋ ਤੇ ਹੀ ਸਬਰ ਦਾ ਘੁੱਟ ਭਰਨਾ ਪੈਂਦਾ ਹੈ। ਫਿਰ ਇਕੱਠੀ ਸਬਜ਼ੀ, ਹਾਲਾਂਕਿ ਆਮ ਤੌਰ ਤੇ ਜਦੋਂ ਲੋਕ ਜਾਂਦੇ ਨੇ ਮੰਡੀਆਂ ਦੇ ਵਿੱਚ ਤਾਂ 5 ਦਿਨ ਦੀ, ਹਫ਼ਤੇ ਦੀ ਸਬਜ਼ੀ ਇਕੱਠੀ ਲੈ ਕੇ ਉਹ ਫ੍ਰਿਜ ਦੇ ਵਿੱਚ ਰੱਖ ਲੈਂਦੇ ਨੇ, ਪਰ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਨੇ ਫਿਰ ਜ਼ਿਆਦਾ ਸਬਜ਼ੀ ਉਹ ਨਹੀਂ ਲੈਂਦੇ, ਘੱਟ ਸਬਜ਼ੀ ਦੇ ਵਿੱਚ ਉਹਨਾਂ ਨੂੰ ਗੁਜ਼ਾਰਾ ਕਰਨਾ ਪੈਂਦਾ। ਤਾਂ ਸਿੱਧਾ ਰੁਖ ਕਰਾਂਗੇ ਰੋਪੜ ਦੀ ਸਬਜ਼ੀ ਮੰਡੀ ਦਾ, ਜਿੱਥੇ ਤੋਂ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਜਦੋਂ ਸਬਜ਼ੀ ਦੇ ਭਾਅ ਵੱਧਦੇ ਨੇ, ਰੇਟ ਵੱਧਦਾ ਹੈ, ਤਾਂ ਸਿੱਧੇ ਤੌਰ ਤੇ ਉਸ ਦਾ ਅਸਰ ਆਮ ਜਨਤਾ ਦੀ ਜੇਬ ਤੇ ਪੈਂਦਾ ਹੈ। ਰੋਪੜ ਦੀ ਮੰਡੀ ਦੀ ਗੱਲ ਕੀਤੀ ਜਾਵੇ, ਇੱਕ ਇੱਕ ਕਰਕੇ ਜੋ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ 3-4 ਦਿਨ ਪਹਿਲਾਂ ਕੀ ਰੇਟ ਸੀਗਾ ਤੇ ਹੁਣ ਕਿਸ ਤਰੀਕੇ ਦੀ ਸਥਿਤੀ ਹੈ, ਤਾਂ ਕੀ ਪਹਿਲਾਂ ਵਾਲੀ ਗਾਹਕੀ ਮੰਡੀਆਂ ਦੇ ਵਿੱਚ ਨਜ਼ਰ ਆ ਰਹੀ ਹੈ?
ਹਾਂ ਬਿਲਕੁਲ ਤੇਜਾ, ਜੇਕਰ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਦਾ ਅਸਰ ਮੰਡੀਆਂ ਉੱਤੇ ਦਿਖਣਾ ਸ਼ੁਰੂ ਹੋ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਜ਼ਾਫਾ ਕਿੰਨਾ ਹੋਇਆ, ਹਰੇਕ ਸਬਜ਼ੀ ਦੇ ਵਿੱਚ ਕਰੀਬ-ਕਰੀਬ ਘੱਟੋ ਘੱਟ 10 ਰੁਪਏ ਤੋਂ ਲੈ ਕੇ 20 ਰੁਪਏ ਤੱਕ ਦਾ ਇਜ਼ਾਫਾ ਹੋ ਚੁੱਕਿਆ, ਯਾਨੀ ਕਿ ਵੱਡਾ ਇਜ਼ਾਫਾ ਇਸ ਵਕਤ ਜਿਹੜੀਆਂ ਹਰੀਆਂ ਸਬਜ਼ੀਆਂ ਉਹਨਾਂ ਨੂੰ ਲੈ ਕੇ ਹੋ ਚੁੱਕਿਆ। ਲੋਕਾਂ ਦੀ ਜੇਬ ਦੇ ਉੱਤੇ ਇਹਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਵੇਗਾ। ਇਸ ਵਕਤ ਰੋਪੜ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ, ਸਵੇਰ ਦਾ ਸਮਾਂ ਹੈ, ਦੁਕਾਨਾਂ ਹਲੇ ਦੁਕਾਨਦਾਰ ਜਿਹੜੇ ਸਬਜ਼ੀ ਵਿਕਰੇਤਾ ਉਹ ਸਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਉਹਨਾਂ ਦਾ ਕਹਿਣਾ ਹੈ, ਜਦੋਂ ਅਸੀਂ ਗੱਲ ਕਰ ਰਹੇ ਸੀਗੇ ਕਿ ਇਸ ਦਾ ਅਸਰ ਸਿੱਧਾ ਸਿੱਧਾ ਉਹਨਾਂ ਦੀ ਜਿਹੜੀ ਆਮਦਨ ਉੱਤੇ ਪੈ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਤਸਲੀਮ ਹੈ।
ਸਲੀਮ ਜੀ, ਇਹ ਸਬਜ਼ੀਆਂ ਦੇ ਰੇਟ ਵਿੱਚ ਕਿੰਨਾ ਕਿੰਨਾ ਇਜ਼ਾਫਾ ਹੋਇਆ? ਖਾਸ ਤੌਰ ਦੇ ਉੱਤੇ ਗੱਲ ਕੀਤੀ ਜਾਵੇ ਜਿਹੜੀਆਂ ਹਰੀਆਂ ਸਬਜ਼ੀਆਂ ਨੇ ਉਹਨਾਂ ਉੱਤੇ ਕਿੰਨਾ ਕੁ ਰੇਟ ਦਾ ਇਸ ਵਕਤ ਵਾਧਾ ਹੋਇਆ?
ਘੱਟੋ ਘੱਟ 20 ਰੁਪਏ, 10 ਰੁਪਏ ਹਰ ਇੱਕ ਸਬਜ਼ੀ ਪਰ ਮਹਿੰਗਾ ਹੋ ਗਿਆ, ਹਰ ਇੱਕ ਸਬਜ਼ੀ। ਹਾਂ, ਮਟਰ ਹੋ ਗਿਆ, ਟਮਾਟਰ ਹੋ ਗਏ। ਪਹਿਲਾਂ ਟਮਾਟਰ 30 ਰੁਪਏ ਕਿਲੋ ਤੇ 40 ਰੁਪਏ ਕਿਲੋ ਤੇ, ਹੁਣ ਟਮਾਟਰ ਵਿਕ ਰਿਹਾ 50 ਰੁਪਏ ਕਿਲੋ। ਪਹਿਲਾਂ ਕਰੇਟ ਸੀ 400 ਰੁਪਏ ਦੀ, ਹੁਣ ਟਮਾਟਰ ਦੀ ਕਰੇਟ 800 ਰੁਪਏ ਦੀ। ਹਾਂ, ਇਹ ਹਰ ਇੱਕ ਸਬਜ਼ੀ ਪਰ ਇੱਦਾਂ ਹੀ ਹੋਇਆ, ਸਾਰੀ ਸਬਜ਼ੀ।
ਅੱਛਾ, ਗਾਹਕੀ ਦੇ ਉੱਤੇ ਕਿੰਨਾ ਕੁ ਫਰਕ ਪੈਂਦਾ ਪਿਆ? ਅਮੂਮਨ ਜਦੋਂ ਲੋਕੀ ਆਉਂਦੇ ਆ ਇੱਥੇ, ਉਹ ਸਬਜ਼ੀ ਪਹਿਲਾਂ ਕਿਲੋ ਦੇ ਹਿਸਾਬ ਦੇ ਨਾਲ ਲੈਂਦੇ ਸੀਗੇ ਜਾਂ 2-4 ਦਿਨ ਦੀ ਲੈਂਦੇ ਸੀਗੇ, ਹੁਣ ਕਿਸ ਹਿਸਾਬ ਦੇ ਨਾਲ ਲੈ ਰਹੇ
ਉਹ ਤਾਂ ਅੱਧਾ ਕਿਲੋ ਪਾਈਆ।
ਨੇ?
ਹਾਂ, ਟਮਾਟਰ ਵੀ ਪਾਈਆ, ਅੱਧਾ ਕਿਲੋ। ਕੋਈ ਕੋਈ ਬੰਦਾ ਹੁੰਦਾ ਜਿਹੜਾ ਕਿਲੋ ਲੈ ਜਾਂਦਾ। ਹਾਂ।
ਸੋ ਤੇਜਾ, ਕੁਝ ਹੋਰ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਉੱਤੇ ਇਸ ਚੀਜ਼ ਦਾ ਪਵੇਗਾ। ਹਰੀ ਸਬਜ਼ੀ ਅਮੂਮਨ ਅਸੀਂ ਸਾਰੇ ਸਾਡੇ ਘਰਾਂ ਦੇ ਵਿੱਚ ਵਰਤੀ ਜਾਂਦੀ ਆ। ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹਾਂ, ਥੋੜ੍ਹਾ ਜਿਹਾ ਅੱਗੇ ਨੂੰ। ਕਿਸ ਤਰ੍ਹਾਂ ਕਿੰਨਾ ਕੁ ਫਰਕ ਪਿਆ ਇਸ ਵਕਤ ਜੇਕਰ ਗੱਲ ਕੀਤੀ ਜਾਵੇ, ਖਾਸ ਤੌਰ ਦੇ ਉੱਤੇ ਜਿਹੜਾ ਮਟਰ ਆ ਉਸ ਦੇ ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਮਟਰ ਪਹਿਲਾਂ 80 ਵਿਕਦਾ ਤਾਂ ਹੁਣ 120 ਵਿਕਦਾ। 10-20 ਰੁਪਏ ਦਾ ਫਰਕ ਪੈ ਗਿਆ। ਪਹਾੜੀ ਸੌਦਿਆਂ ਦਾ ਰੇਟ ਜ਼ਿਆਦਾ ਫਰਕ ਪਿਆ, ਬਾਕੀ ਲੋਕਲ ਦਾ ਤਾਂ 10 ਰੁਪਏ ਦਾ ਫਰਕ ਪੈ ਹੀ ਗਿਆ।
ਅੱਛਾ, ਮਿਰਚ ਦੇ ਵਿੱਚ ਕਹਿੰਦੇ ਜਿਹੜੀ ਹਰੀ ਮਿਰਚ ਆ ਉਹ ਜ਼ਿਆਦਾ ਹੰਝੂ ਲੋਕਾਂ ਦੇ ਕੱਢਣ ਲੱਗੀ ਹੋਈ ਆ, ਉਹਦੇ ਰੇਟ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋਇਆ।
ਇਹਦਾ ਵੀ ਰੇਟ ਗਿਰ ਗਿਆ ਹੁਣ, 60, 70, 80 ਰੁਪਏ ਹੋ ਗਈ। ਪਹਿਲਾਂ 100 ਵੀ ਪਹੁੰਚ ਗਈ ਸੀ, 100, 120 ਤੱਕ ਪਹੁੰਚ ਗਈ ਸੀ।
ਅੱਛਾ, ਪਹਿਲਾਂ ਇਸ ਤੋਂ ਪਹਿਲਾਂ ਕਿੰਨਾ ਰੇਟ ਸੀਗਾ ਤੇ ਹੁਣ ਲੋਕਾਂ ਦੇ ਉੱਤੇ ਜਦੋਂ ਸਬਜ਼ੀ ਲੈਣ ਆਉਂਦੇ ਆ, ਤੁਹਾਨੂੰ ਵੀ ਤਾਂ ਲੋਕੀ ਸੁਣਾਉਂਦੇ ਹੋਣੇ ਆ ਵੀ ਹਾਂ ਤੁਸੀਂ ਮਹਿੰਗੀ ਕਰਕੇ ਵੇਚਦੇ ਪਏ ਆ ਜਾਂ ਕੁਝ ਹੋਰ ਚੀਜ਼ਾਂ।
ਪਰ ਗਾਹਕ ਨੂੰ ਸਭ ਪਤਾ ਹੈ, ਕਾਲੀ ਮਿਰਚ ਆਉਂਦੀ ਬਰੀਕ, ਉਹਦਾ ਰੇਟ ਥੋੜ੍ਹਾ ਵੱਧ ਹੁੰਦਾ। ਦੂਜੀ ਮਿਰਚ ਆਉਂਦੀ ਉਹ 60 ਰੁਪਏ ਵਿਕਦੀ ਹੈ, ਇੱਕ 80 ਵਿਕਦੀ ਹੈ। ਗਾਹਕ ਨੂੰ ਪਤਾ ਹੈ ਕਿਹੜੀ ਮਿਰਚ ਕਿਹੜੀ ਵਧੀਆ, ਇਹ ਕੌੜੀ ਹੁੰਦੀ ਹੈ, ਥੋੜ੍ਹੀ ਨੋਰਮਲ ਜਿਹੀ ਹੁੰਦੀ ਹੈ। ਤਾਂ ਗਾਹਕ ਜਿਹੜੇ ਕੌੜੀ ਮਿਰਚ ਕਰਕੇ ਨਾ ਉਹ ਲੈ ਲੈਂਦਾ, ਚਾਹੇ ਉਹ ਪਾਈਆ ਮਿਰਚ ਲੈਣੀ ਅਗਲੇ ਨੇ ਤਾਂ 20 ਰੁਪਏ ਜਾਂ 30 ਰੁਪਏ ਦੀ ਲੈ ਜਾਣੀ ਹੈ।
ਸੋ ਤੇਜਾ, ਇੱਕ ਗੱਲ ਬੜੀ ਸਾਫ਼ ਆ, ਫਿਲਹਾਲ ਪਹਿਲਾਂ ਤਸਵੀਰ ਇੱਕ ਵਾਰ ਤੁਹਾਨੂੰ ਰੋਪੜ ਦੀ ਸਬਜ਼ੀ ਮੰਡੀ ਦੀ ਦਿਖਾ ਦਵਾਂਗਾ ਕਿਉਂਕਿ ਹਾਲੇ ਤੜਕਸਾਰ ਆ, ਕੋਈ ਬਹੁਤਾ ਇੱਥੇ ਲੋਕਾਂ ਦਾ ਆਣਾ ਜਾਣਾ ਨਹੀਂ ਹੈ, ਸਿਰਫ ਜਿਹੜੇ ਸਬਜ਼ੀ ਵਿਕਰੇਤਾ ਨੇ ਉਹਨਾਂ ਵੱਲੋਂ ਹੀ ਇਸ ਵਕਤ ਆਪਣੀਆਂ ਦੁਕਾਨਾਂ ਸਜਾਈ ਜਾ ਰਹੀਆਂ ਨੇ। ਲੇਕਿਨ ਇੱਕ ਗੱਲ ਬੜੀ ਸਾਫ਼ ਇੱਥੇ ਨਜ਼ਰ ਆ ਰਹੀ ਹੈ ਕਿ ਲੋਕਾਂ ਦੇ ਉੱਤੇ ਇਸ ਮਹਿੰਗਾਈ ਦੀ ਮਾਰ ਸਾਫ਼ ਤੌਰ ਤੇ ਦਿਖਾਈ ਦੇਵੇਗੀ ਕਿਉਂਕਿ ਹਰੀਆਂ ਸਬਜ਼ੀਆਂ, ਇਹ ਹਰੀਆਂ ਸਬਜ਼ੀਆਂ ਜ਼ਿਆਦਾਤਰ ਹਿਮਾਚਲ ਚੋਂ ਆਉਂਦੀਆਂ ਨੇ ਅਤੇ ਖਾਸ ਤੌਰ ਦੇ ਉੱਤੇ ਜਦੋਂ ਹਿਮਾਚਲ ਦੇ ਵਿੱਚ ਮਾਨਸੂਨ ਇਸ ਵਕਤ ਆਪਣਾ ਪੂਰਾ ਸ਼ਬਾਬ ਦੇ ਉੱਤੇ ਆਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕਈ ਵਾਰੀ ਹੜ੍ਹਾਂ ਵਰਗੀ ਸਥਿਤੀ ਇਸ ਵਕਤ ਪੈਦਾ ਹੋਈ ਕਿਹੜੀ ਇਲਾਕਿਆਂ ਦੇ ਵਿੱਚ, ਤਾਂ ਉਹਦਾ ਅਸਰ ਖੇਤੀ ਦੇ ਉੱਤੇ ਵੀ ਉੱਥੇ ਸਾਫ਼ ਤੌਰ ਤੇ ਦਿਖਾਈ ਦੇਗਾ। ਜੇਕਰ ਉੱਥੇ ਸਬਜ਼ੀ ਨਹੀਂ ਹੋਏਗੀ ਤਾਂ ਮਾਰਕੀਟ ਦੇ ਵਿੱਚ ਉਹਦੀ ਸ਼ਾਰਟੇਜ ਹੋਵੇਗੀ, ਤਾਂ ਪੰਜਾਬ ਦੇ ਵਿੱਚ ਆ ਕੇ, ਕਿਉਂਕਿ ਹਿਮਾਚਲ ਦੇ ਬਿਲਕੁਲ ਨਾਲ ਦਾ ਜ਼ਿਲ੍ਹਾ ਹੈ ਰੋਪੜ, ਤੁਸੀਂ ਕਹਿ ਸਕਦੇ ਹੋ ਬਿਲਕੁਲ ਨਾਲ ਸੂਬਾ ਲੱਗਿਆ ਹੋਇਆ ਹਿਮਾਚਲ ਇੱਥੇ, ਤੇ ਇੱਥੇ ਸਿੱਧਾ ਸਿੱਧਾ ਅਸਰ ਉਹ ਸਬਜ਼ੀ ਦਾ ਹੁੰਦਾ ਹੈ। ਜੇਕਰ ਇੱਥੇ 10-15 ਰੁਪਏ ਦਾ ਫਰਕ ਪੈਂਦਾ ਹੈ ਤਾਂ ਪੰਜਾਬ ਦੇ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਉੱਤੇ ਜਾ ਕੇ ਕੁਝ ਇਸ ਜਿਹੜੇ ਰੇਟ ਆ ਉਹਨਾਂ ਦੇ ਵਿੱਚ ਹੋਰ ਵੀ ਇਜ਼ਾਫਾ ਹੋਏਗਾ। ਤੇ ਇਹ ਲੋਕਾਂ ਨੂੰ ਇਸ ਚੀਜ਼ ਦਾ ਹੁਣ ਇਲਮ ਵੀ ਹੋਣ ਲੱਗ ਗਿਆ ਕਿ ਸਬਜ਼ੀਆਂ ਮਹਿੰਗੀਆਂ ਹੋ ਰਹੀਆਂ ਨੇ, ਤੇ ਲੋਕ ਹੁਣ ਜਿਹੜੀ 1 ਕਿਲੋ ਲੈ ਕੇ ਜਾਣੀ ਹੁੰਦੀ ਆ ਉਹਨੂੰ ਅੱਧਾ ਕਿਲੋ ਕਰ ਰਹੇ ਨੇ, ਅੱਧਾ ਕਿਲੋ ਨੂੰ ਪਾਈਆ ਕਰ ਰਹੇ ਨੇ। ਸੋ ਗਾਹਕ ਜਿਹੜੇ ਹੈਗੇ ਆ, ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਘੱਟ ਦਿਖ ਰਹੇ ਨੇ ਤੇ ਜਿਹੜੀ ਸਬਜ਼ੀ ਆ ਉਹਦੀ ਵੀ ਜਿਹੜੀ ਕੰਜ਼ੰਪਸ਼ਨ ਆ ਉਹਨੂੰ ਘੱਟ ਲਿਆ ਜਾ ਰਿਹਾ। ਜੀ ਦੀਪਕ।
ਠੀਕ ਹੈ ਮਨਪ੍ਰੀਤ, ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਰੋਪੜ ਦੀ ਸਬਜ਼ੀ ਮੰਡੀ ਦਾ ਹਾਲ ਵਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਨਤਾ ਦੀ, ਲੋਕਾਂ ਦੀ ਜੇਬ ਤੇ ਇਸ ਦਾ ਅਸਰ ਪੈ ਰਿਹਾ, ਮਹਿੰਗਾਈ ਦੀ ਮਾਰ ਝੱਲਣੀ ਪੈ ਰਹੀ ਹੈ ਲੋਕਾਂ ਨੂੰ। ਸਬਜ਼ੀ ਦੇ ਰੇਟ ਦੇ ਵਿੱਚ ਇੰਨਾ ਕਿ ਇਜ਼ਾਫਾ ਹੋ ਗਿਆ ਕਿ 3-4 ਦਿਨਾਂ ਦੇ ਵਿੱਚ ਵੱਖ-ਵੱਖ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ ਨੇ, ਕੀਮਤ ਦੁੱਗਣੀ ਹੋ ਗਈ ਹੈ। ਤੇ ਜਿੱਥੇ ਕਿਸੇ ਨੇ ਕੋਈ ਸਬਜ਼ੀ ਪਹਿਲਾਂ ਕਿਲੋ 1.5 ਕਿਲੋ ਲੈਣੀ ਹੁੰਦੀ ਸੀ ਤਾਂ ਅੱਧੇ ਕਿਲੋ ਤੇ ਹੀ ਗੁਜ਼ਾਰਾ ਕਰਨਾ ਪੈ ਰਿਹਾ। ਤਾਂ ਹੁਣ ਅਸੀਂ ਤਰਨਤਾਰਨ ਦਾ ਰੁਖ ਕਰਾਂਗੇ। ਤਰਨਤਾਰਨ ਤੋਂ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਜਿਵੇਂ ਕਿ ਅਸੀਂ ਰੋਪੜ ਦੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਹੈ, ਤਰਨਤਾਰਨ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਕਿ ਇੱਥੇ ਕਿਸ ਤਰੀਕੇ ਦੇ ਹਾਲਾਤ ਨੇ, 3-4 ਦਿਨਾਂ ਦੇ ਵਿੱਚ ਮਾਨਸੂਨ ਦੇ ਸੀਜ਼ਨ ਦੇ ਵਿੱਚ ਕਿੰਨਾ ਕੁ ਸਬਜ਼ੀ ਦੇ ਰੇਟ ਦੇ ਵਿੱਚ ਇਜ਼ਾਫਾ ਹੋਇਆ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਤਰਨਤਾਰਨ ਦੇ ਵਿੱਚ ਮੌਜੂਦ ਆ। ਹਾਲਾਂਕਿ ਤਰਨਤਾਰਨ ਦੇ ਵਿੱਚ ਸਬਜ਼ੀ ਮਾਰਕੀਟ ਜਿਹੜੀ ਆ ਖੁੱਲਣੀ ਸ਼ੁਰੂ ਹੋਈ ਆ ਔਰ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਜਿਹੜਾ ਮੰਡੀ ਦੇ ਵਿੱਚੋਂ ਸਮਾਨ ਆਉਂਦਾ ਹੈ ਤਾਂ ਇਸ ਤਰੀਕੇ ਦੇ ਨਾਲ ਸਬਜ਼ੀਆਂ ਆਉਂਦੀਆਂ ਨੇ। ਹਾਲਾਂਕਿ ਆਲੂ ਔਰ ਇਸੇ ਤਰੀਕੇ ਨਾਲ ਖੀਰੇ ਔਰ ਟਮਾਟਰ ਜਿਹੜੇ ਨੇ ਔਰ ਗੋਭੀ ਜਿਹੜੀ ਹੈ ਅੱਜ ਸਬਜ਼ੀ ਆ ਰਹੀ ਹੈ। ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕ ਜਿਹੜੇ ਦੁਕਾਨਦਾਰ ਵੀ ਨੇ ਉਹ ਸਬਜ਼ੀ ਘੱਟ ਲੈ ਕੇ ਆ ਰਹੇ ਨੇ ਔਰ ਗੱਲਬਾਤ ਕਰਨ ਦੀ ਵੀ ਇੱਥੇ ਜਿਹੜੀ ਹੈ ਦੁਕਾਨਦਾਰਾਂ ਨਾਲ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਸਬਜ਼ੀਆਂ ਦੇ ਭਾਅ ਜਿਹੜੇ ਲਗਾਤਾਰ ਵੱਧ ਰਹੇ?
ਸਬਜ਼ੀ ਦਾ ਹਾਲ ਤਾਂ ਬਹੁਤ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਵਾ, ਬਹੁਤ ਜ਼ਿਆਦਾ ਮਹਿੰਗੀ ਹੈ। ਮਤਲਬ ਕਿ ਆਮ ਬੰਦਾ ਨਹੀਂ ਖਾ ਸਕਦਾ ਸਬਜ਼ੀ। ਤੇ ਮੰਨ ਲਓ ਕੋਈ ਵੀ ਚੀਜ਼ ਲਾ ਲਓ ਜਿਹੜੀ 30-40 ਰੁਪਏ ਕਿਲੋ ਸੀ, ਉਹ 80 ਰੁਪਏ ਕਿਲੋ ਹੋਈ ਪਈ ਹੈ। ਗੋਭੀ 100 ਰੁਪਏ ਕਿਲੋ ਹੋਈ ਪਈ, 80 ਰੁਪਏ ਕਿਲੋ ਹੋਈ ਪਈ ਹੈ। ਟਮਾਟਰ 60 ਰੁਪਏ ਕਿਲੋ ਹੋਏ ਪਏ ਆ। ਮਾੜੇ ਬੰਦੇ ਵਾਸਤੇ ਸਬਜ਼ੀ ਖਾਣਾ ਮਤਲਬ ਕਿ ਨਾਮੁਮਕਿਨ ਹੀ ਆ ਗਈ।
ਹੋਰ ਕਿਹੜੇ ਕਿਹੜੇ ਭਾਅ ਦੇ ਸਬਜ਼ੀਆਂ ਦੇ ਵਿੱਚ ਰੇਟ?
ਸਬਜ਼ੀ ਇੱਧਰ ਵੇਖ ਲਓ, ਹਰੇ ਮਟਰ ਵੇਖ ਲਓ 120 ਰੁਪਏ ਕਿਲੋ, ਹੋਰ ਬੜੇ ਅਰਬੀ ਵੇਖ ਲਓ 60 ਰੁਪਏ ਕਿਲੋ। ਬਹੁਤ ਤਰ੍ਹਾਂ ਦੇ ਭਾਅ ਵਧੇ ਪਏ ਸਬਜ਼ੀਆਂ ਦੇ।
ਤਾਂ ਉਹ ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਹੜਾ ਮੀਂਹ ਆਉਣ ਤੋਂ ਪਹਿਲਾਂ, ਬਰਸਾਤ ਆਉਣ ਤੋਂ ਪਹਿਲਾਂ ਕੀ ਭਾਅ ਸੀ ਸਬਜ਼ੀ ਦਾ?
ਬਰਸਾਤ ਆਉਣ ਤੋਂ ਪਹਿਲਾਂ ਥੋੜਾ ਠੀਕ ਸੀ ਕਿ ਮਾਤੜ ਸਾਥੀ ਬੰਦਾ ਵੀ ਸਬਜ਼ੀ ਖਾ ਸਕਦਾ ਹੈ, ਇੰਨਾ ਨਹੀਂ 40 ਰੁਪਏ ਕਿਲੋ, 40-50 ਰੁਪਏ ਕਿਲੋ ਸਬਜ਼ੀ ਭਾਅ ਹੀ ਸਬਜ਼ੀ ਦਾ, ਉਹ ਸਾਰੇ ਠੀਕ ਸੀ। ਹੁਣ ਮਤਲਬ ਕਿ ਬਰਸਾਤ ਆਉਣ ਦੇ ਕਾਰਨ ਬਹੁਤ ਜ਼ਿਆਦਾ ਹੀ ਮਤਲਬ ਕਿ ਵੱਧ ਗਿਆ ਵਾ ਸਬਜ਼ੀ ਦਾ ਭਾਅ।
ਤੇ ਫਿਰ ਤੁਸੀਂ ਮਾਰਕੀਟ ਚੋਂ ਵੀ ਘੱਟ ਲੈ ਕੇ ਆ ਰਹੇ ਹੋ ਸਬਜ਼ੀ?
ਮਾਰਕੀਟ 'ਚ ਮੰਡੀ ਨਹੀਂ ਆ ਰਹੀ ਸਬਜ਼ੀ, ਮੰਡੀ ਬਹੁਤ ਘੱਟ ਆ ਰਹੀ ਹੈ। ਦੁਕਾਨਦਾਰ ਘੱਟੋ ਘੱਟ ਦੁਕਾਨਦਾਰ ਹੋਣਾ 100 ਦੁਕਾਨਦਾਰ, ਮੰਡੀ ਸਬਜ਼ੀ ਆ ਰਹੀ ਸਾਰੇ ਅੱਧੀ ਸਬਜ਼ੀ ਆ ਰਹੀ, ਉਹਦੇ ਨਾਲ ਫਿਰ ਸਾਨੂੰ ਥੋੜਾ ਥੋੜਾ ਉਸ ਹਿਸਾਬ ਨਾਲ ਸੌਦਾ ਮਿਲਦਾ ਵਾ।
ਹਾਂਜੀ।
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਕੋਈ ਰੇਟ ਵਗੈਰਾ ਵੀ ਵੱਧ ਸਕਦਾ?
ਆਉਣ ਵਾਲੇ ਦਿਨ ਮੀਂਹ ਇਤਨਾ ਚੱਲਦਾ ਰਿਹਾ, ਮੀਂਹ ਇਤਨਾ ਚੱਲ ਰਿਹਾ, ਫਸਲ ਸਾਰੀ ਸਬਜ਼ੀ ਦੀ ਜਿਹੜੀ ਫਸਲ ਆ ਇਹ ਸਾਰੀ ਖਰਾਬ ਹੋਈ ਪਈ ਆ। ਤੇ ਜਿਹੜੇ ਸੌਦੇ ਬਾਹਰੋਂ ਆਉਣਗੇ ਉਹਨਾਂ ਨਾਲ ਰੇਟ ਜਿਹੜੇ ਆ ਥੋੜੇ ਮਤਲਬ ਕਿ ਤੇਜ਼ੀ ਨਾਲ ਲੱਗਣਗੇ, ਕਿਉਂਕਿ ਜਿਹੜੀ ਆਪਣੇ ਲਾਗੇ ਬੰਨੇ ਜਿਹੜੀ ਸਬਜ਼ੀ ਲੱਗੀ ਆ ਇਹ ਸਾਰੇ ਮਤਲਬ ਕਿ ਡਾਊਨ ਮਤਲਬ ਕਿ ਵੱਧ ਰਹੇ ਆ। ਸਬਜ਼ੀ ਹੈ ਹੋਊਗੀ ਨਹੀਂ, ਅਗਲੇ ਨੇ ਆਪੇ ਮਹਿੰਗੇ ਭਾਅ ਵੇਚਣੀ। ਅੱਜ ਜਿਵੇਂ ਭਿੰਡੀ ਮੰਨ ਲਓ, ਅੱਜ ਭਿੰਡੀ 60 ਰੁਪਏ ਖਰਚਾ ਵਿਕੀ ਆ, 9 ਰੁਪਏ 8 ਦੇ ਨਾਲ ਲਾ ਕੇ ਮਤਲਬ ਕਿ ਉਹ ਪੈ ਗਈ ਆਪਾਂ ਨੂੰ 66 ਰੁਪਏ।
ਇੱਥੇ ਕੀ ਭਾਅ ਵਿਕੂ ਦੁਕਾਨ?
ਇੱਥੇ ਹੁਣ 66 ਰੁਪਏ ਲਿਆ ਕੇ 80 ਤੋਂ ਘੱਟ ਅਸੀਂ ਕੀ ਵੇਚਾਂਗੇ? 20 ਰੁਪਏ ਭਾਅ। ਤੇ ਨਾਰਮਲ ਇਨਸਾਨ ਮਤਲਬ ਕਿ ਭਿੰਡੀ ਨਹੀਂ ਖਾ ਸਕਦਾ, ਬਹੁਤ ਜ਼ਿਆਦਾ ਸਬਜ਼ੀ ਦੇ ਭਾਅ ਵਧੇ ਪਏ ਆ।
ਆ ਬਿਲਕੁਲ, ਜਿਵੇਂ ਗੋਭੀ ਦਾ ਭਾਅ ਚੱਲਦਾ ਫਿਰ?
ਗੋਭੀ ਇਸ ਵਕਤ 80 ਰੁਪਏ ਕਿਲੋ ਚੱਲ ਰਹੀ ਹੈ ਜੀ, ਇਹ ਵੀ 60 ਰੁਪਏ ਖਰਚਾ, 66 ਰੁਪਏ ਪੈਂਦੀ ਹੈ। ਤੇ ਇੱਥੋਂ ਪਹੁੰਚ ਕਰਦਿਆਂ ਕਰਦਿਆਂ ਕਿਰਾਇਆ ਭਾੜਾ ਪਾਉਂਦੇ 70 ਪੈ ਜਾਂਦੀ ਹੈ ਤੇ 80 ਰੁਪਏ ਵੇਚੀ ਦੀ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਸਬਜ਼ੀਆਂ ਦੇ ਰੇਟ ਸੁਣੇ ਕਿ ਕਿਸ ਤਰੀਕੇ ਨਾਲ ਸਬਜ਼ੀਆਂ ਦੇ ਰੇਟ ਜਿਹੜੇ ਨੇ ਅਸਮਾਨ ਤੇ ਚੜੇ ਹੋਏ ਨੇ। ਹਾਲਾਂਕਿ ਜਿਹੜੇ ਹਰ ਇੱਕ ਬੰਦੇ ਦੀ ਪਹੁੰਚ ਤੋਂ ਦੂਰ ਨੇ ਔਰ ਇਹਨਾਂ ਦਾ ਕਹਿਣਾ ਕਿ ਜਿਵੇਂ ਅਸੀਂ ਕਈ ਖਰਚੇ ਪਾ ਕੇ ਵੀ ਲਿਆਉਂਦੇ ਆ, ਹਾਲਾਂਕਿ ਅਗਰ 20 ਰੁਪਏ ਵੀ 10 ਰੁਪਏ ਵੀ ਵੱਧ ਲੈਂਦੇ ਆ ਤਾਂ ਗਾਹਕ ਇੱਥੇ ਇਹਨਾਂ ਨਾਲ ਜ਼ਰੂਰ ਲੜਦਾ ਹੋਇਆ ਦਿਖਾਈ ਦਿੰਦਾ ਕਿ ਸਬਜ਼ੀ ਦਾ ਭਾਅ ਤੁਸੀਂ ਬਹੁਤ ਮਹਿੰਗਾ ਕਰਤਾ ਹੈ। ਲੇਕਿਨ ਇਹਨਾਂ ਦਾ ਕਹਿਣਾ ਕਿ ਮਜਬੂਰਨ ਪਿੱਛੋਂ ਹੀ ਸਬਜ਼ੀ ਜਿਹੜੀ ਹੈ ਮਹਿੰਗੇ ਭਾਅ ਤੇ ਮਿਲ ਰਹੀ ਹੈ, ਤਾਂ ਤਾਂ ਹੀ ਅੱਗੇ ਜਿਹੜੀ ਹੈ ਵੱਧ ਭਾਅ ਤੇ ਵੇਚਣੀ ਪੈ ਰਹੀ ਹੈ। ਜੀ।
ਹਾਂ, ਠੀਕ ਹੈ ਸਿਧਾਰਥ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਤਰਨਤਾਰਨ ਤੋਂ ਪੂਰੀ ਜਾਣਕਾਰੀ ਪਹੁੰਚਾਈ ਹੈ ਪੂਰੇ ਦਰਸ਼ਕਾਂ ਤੱਕ ਕਿ ਤਰਨਤਾਰਨ ਦੇ ਵਿੱਚ ਸਬਜ਼ੀਆਂ ਦੇ ਰੇਟ ਕਿਵੇਂ ਲਗਾਤਾਰ ਵਧਦੇ ਹੋਏ ਨਜ਼ਰ ਆ ਰਹੇ। ਰੋਪੜ ਦਾ ਤੁਹਾਨੂੰ ਹਾਲ ਦਿਖਾਇਆ। ਤਾਂ ਦਿਨ ਭਰ ਪੂਰਾ ਦਿਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਜਾਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਆਪਣੇ ਸਹਿਯੋਗੀਆਂ ਦੇ ਜ਼ਰੀਏ ਤਸਵੀਰਾਂ ਵਿਖਾਵਾਂਗੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਮਾਨਸੂਨ ਦੇ ਸੀਜ਼ਨ ਦੇ ਵਿੱਚ ਲਗਾਤਾਰ ਸਬਜ਼ੀਆਂ ਦੇ ਰੇਟ ਦੇ ਵਿੱਚ ਇਜ਼ਾਫਾ ਹੋ ਰਿਹਾ ਤੇ ਇਸ ਦੇ ਨਾਲ ਲੋਕਾਂ ਦੀ ਰਸੋਈ ਦਾ ਬਜਟ ਵਿਗੜ ਰਿਹਾ।